ਸਤਿ ਸ਼੍ਰੀ ਅਕਾਲ ਮੇਰੀ YouTube family, ਮੈਂ ਤੁਹਾਡਾ Ravi Shankar RK59 kennel ਤੋਂ। ਆਪਣਾ YouTube channel ਹੈ ਅਤੇ ਆਪਣਾ Facebook 'ਤੇ ਪੇਜ ਹੈ ਰਵੀ ਧੂਰੀ ਵਾਲਾ। ਅਤੇ ਨਾ ਅੱਜ ਕੱਲ੍ਹ ਸਾਡੇ ਨਾਲ ਨਾ ਡੀਲ ਹੋਈ ਸੀ ਪੱਪੀ ਬੁੱਕ ਦੀ, ਅਤੇ ਅੱਜ ਉਹਦੀ ਡਿਲੀਵਰੀ ਕਰਨ ਜਾ ਰਹੇ ਹਾਂ ਖਰੜ, ਠੀਕ ਹੈ। ਬੱਚਾ ਆਉਂ ਤਾਂ ਚੰਡੀਗੜ੍ਹ ਤੋਂ ਆਪਾਂ ਜੋ ਕਸਟਮਰ ਹੈ ਅਤੇ YouTube 'ਤੇ ਕਸਟਮਰ ਆਇਆ ਸੀ ਅਤੇ ਸਰਬੀ ਲਵੇ ਨਾ ਲੀਟਰ ਹੋਇਆ ਸੀਗਾ ਮਾਰਲੇ ਬੱਚਿਆਂ ਦਾ, ਤਾਂ ਉਹ ਬੱਚੇ ਦੇ ਵਿੱਚੋਂ ਇੱਕ ਫੀਮੇਲ ਬੁੱਕ ਹੋਈ ਹੈ। ਅਤੇ ਬਾਕੀ ਵੀ ਤੁਹਾਨੂੰ ਵੀਡੀਓ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ। ਅਤੇ ਆਪਣੀ ਬਾਈਕ 'ਤੇ ਹੀ ਜਾਵਾਂਗੇ ਅੱਜ, ਠੀਕ ਹੈ, ਡਿਲੀਵਰੀ ਦੇਣ ਵਾਸਤੇ ਬੱਚੇ ਦੀ। ਓਕੇ,
ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਬਾਈ ਜੀ, ਅੱਜ ਨਾ ਖਰੜ ਦੀ ਡਿਲੀਵਰੀ ਦੇਣ ਜਾ ਰਹੇ ਹਾਂ। ਬੱਚਾ ਬੁੱਕ ਹੋਇਆ ਸੀਗਾ ਆਪਣਾ ਸਰਬੀ ਦਾ, ਤੇ ਮੈਂ ਤਾਂ ਘਰ ਤਿਆਰੀ ਕਰ ਰਿਹਾ ਹੁਣ ਬੱਚੇ ਦੀ। ਬਾਸਕਟ 'ਚ ਨਾ ਬੱਚਾ ਟੇਪ ਟੂਪ ਕਰਕੇ ਪੈਕਿੰਗ ਕਰਕੇ ਜਾਊਗਾ, ਠੀਕ ਹੈ ਨਾ। ਆਹ ਸਰਬੀ, ਹਾਂ ਸਰਬੀ।
ਹਾਂਜੀ।
ਠੀਕ ਹੋ?
ਵਧੀਆ ਵਧੀਆ।
ਕਰ ਲਿਆ ਤਿਆਰੀ ਹੈ?
ਹੂੰ ਹੂੰ।
ਠੀਕ ਹੈ, ਫਿਰ ਅੱਜ ਦੇ ਆਈਏ ਡਿਲੀਵਰੀ।
ਹੋਰ।
ਠੀਕ ਹੈ।
ਜਾਊਗੀ।
ਹਾਂਜੀ, ਆਹ ਹੈ ਪੱਪੀ ਆ ਉਹ ਜਿਹੜਾ ਅੱਜ ਡਿਲੀਵਰੀ ਕਰਨ ਜਾ ਰਹੇ ਹਾਂ। ਚੰਡੀਗੜ੍ਹ ਤੋਂ ਆ ਕਸਟਮਰ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਠੀਕ ਹੈ ਨਾ। ਤੇ ਆਪਾਂ ਜਿਹੜਾ ਪੱਪੀ ਸੇਲ ਕਰਦੇ ਹਾਂ ਜਾਂ ਕੋਈ ਵੀ ਸਾਡੇ ਕੋਲ ਕਸਟਮਰ ਆਉਂਦਾ YouTube ਤੋਂ ਜਾਂ ਲੋਕਲ ਪੰਜਾਬ ਦਾ ਆਉਂਦਾ, ਤਾਂ ਆਪਾਂ ਨਾ ਉਹਨਾਂ ਨੂੰ ਆਪ ਹੀ ਜਾ ਕੇ ਡਿਲੀਵਰੀ ਦੇ ਦਈਦੀ ਹੈ, ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਰਾਸਤੇ 'ਚ ਕਿੱਧਰ ਕਿੱਧਰ ਹੀ ਜਾ ਰਹੇ ਹਾਂ ਅਸੀਂ। ਹਾਂਜੀ ਬਾਈ ਜੀ, ਪਹੁੰਚ ਚੁੱਕੇ ਹਾਂ ਆਪਾਂ
ਮੈਨੂੰ ਲੱਗਦਾ ਵੀ ਹੁਣ ਇਹ ਟੋਪੀ ਲਈ ਹੋਈ ਆ।
ਸਰਹੰਦ ਰੋਡ ਤੇ, ਠੀਕ ਹੈ ਨਾ। ਤੇ ਬਾਕੀ ਤੁਹਾਨੂੰ ਮੈਂ ਦੂਸਰਾ ਸ਼ਾਟ ਵੀ ਦਿਖਾ ਦਾਂ। ਮੈਂ ਤੁਹਾਨੂੰ ਸਵੇਰੇ ਹੀ ਦੱਸ ਚੁੱਕਿਆ ਸੀ ਬਾਈ ਜੀ ਵੀ ਆਪਣਾ ਨਾ ਬੱਚਾ ਖਰੜ ਫੜਾ ਕੇ ਆਣਾ ਆ, ਇਹ ਚੰਡੀਗੜ੍ਹ ਪੱਕਾ ਬੱਚਾ ਬੁੱਕ ਹੋਇਆ ਸੀਗਾ, ਠੀਕ ਹੈ ਨਾ। ਤੇ ਬਾਈ ਜੀ ਆ ਬੱਚਾ ਲੈਣ ਆਏ ਨੇਗੇ, ਆਪਾਂ ਗੱਲ ਕਰਾਉਂਦੇ ਹਾਂ ਤੁਹਾਨੂੰ। ਹਾਂਜੀ ਵੀਰ ਜੀ, ਆ ਬੱਚਾ ਤੁਸੀਂ ਸਿਲੈਕਟ ਕੀਤਾ ਸੀਗਾ?
ਹਾਂਜੀ ਹਾਂਜੀ।
ਤੇ ਤੁਸੀਂ ਆਪਣੇ ਤੋਂ ਬੱਚਾ ਹੁਣੇ ਬਾਈ ਕੀਤਾ ਆ, ਤੇ ਕਿਵੇਂ ਲੱਗੀ ਕੁਆਲਿਟੀ ਭਾਜੀ?
ਭਾਜੀ ਕੁਆਲਿਟੀ ਤਾਂ ਬਹੁਤ ਵਧੀਆ, ਤਾਂ ਹੀ ਤਾਂ ਲਿੱਤਾ ਜੀ ਇਹ।
ਠੀਕ ਹੈ ਨਾ। ਤੇ ਭਾਜੀ ਨਾ ਬਹੁਤ ਦੇਰ ਦੇ ਵੇਟ ਕਰ ਰਹੇ ਸੀ, ਅਸੀਂ ਥੋੜੇ ਲੇਟ ਹੋ ਗਏ। ਤੇ ਬਾਈ ਜੀ ਨੇ, ਬਾਈ ਜੀ ਇਹ ਬੱਚਾ ਤੁਸੀਂ ਕਿੱਥੋਂ ਸਿਲੈਕਟ ਕੀਤਾ ਸੀਗਾ?
ਇਹ ਸੰਗਰੂਰ ਤੋਂ ਜੀ।
ਸੰਗਰੂਰ ਤੋਂ, ਠੀਕ ਹੈ ਨਾ। ਤੇ ਬਾਕੀ ਆ ਸਰਬੀ ਬਾਈ ਆ, ਠੀਕ ਹੈ ਨਾ, ਇਹਨਾਂ ਦੇ ਘਰੋਂ ਬੱਚਾ ਆਇਆ ਹੈ। ਤੇ ਬ੍ਰਦਰ, ਇਹ ਤੁਸੀਂ YouTube ਤੋਂ ਸਰਚ ਕੀਤਾ ਲੱਭਿਆ ਸੀ ਜਾਂ ਵੈਸੇ?
Instagram ਤੋਂ ਵੀਰੇ, Instagram।
Instagram ਤੋਂ। Instagram ਤੋਂ ਨਾ ਬਾਈ ਜੀ ਨੇ ID ਤੇ ਚੈੱਕ ਕੀਤਾ ਤੇ ਉੱਤੋਂ ਬੱਚੇ ਬਾਰੇ ਇਨਕੁਆਰੀ ਕੀਤੀ, ਤਾਂ ਅਸੀਂ ਅੱਜ ਬੱਚਾ ਕੱਲ ਬੁੱਕ ਹੋ ਗਿਆ ਸੀਗਾ, ਤਾਂ ਅੱਜ ਅਸੀਂ ਬੱਚਾ ਫੜਾਉਣ ਆਏ ਸੀ। ਭਾਈ ਜੀ, ਬੱਚੇ ਦੀ ਕੁਆਲਿਟੀ ਕਿਹੋ ਜਿਹੀ ਲੱਗੀ ਜੀ?
ਬਹੁਤ ਵਧੀਆ ਭਾਜੀ, ਅਸੀਂ ਤਾਂ ਇਹਦੇ ਰੰਗ ਤੇ ਫੈਨ ਹੈ, ਇਹਦਾ ਰੰਗ ਬਹੁਤ ਜ਼ਬਰਦਸਤ ਹੈ।
ਠੀਕ ਹੈ, ਰੀਅਰ ਕਲਰ ਹੈ ਜਿਹੜਾ ਆਪਾਂ ਕਹਦੇ ਐਗਜ਼ੋਟਿਕ ਕਲਰ ਹੈ, ਠੀਕ ਹੈ ਨਾ?
ਹਾਂ।
ਓਕੇ ਭਾਜੀ, ਬਾਕੀ ਫੀਡਬੈਕ ਕੀ ਦੇਣਾ ਚਾਹੋਗੇ ਸਾਡੇ ਪ੍ਰਤੀ ਜੀ?
ਹਾਂਜੀ, ਓਕੇ ਭਾਜੀ। ਫੀਡਬੈਕ ਬਈ ਭਾਜੀ ਬਹੁਤ ਵਧੀਆ ਕੁਆਲਿਟੀ ਹੈ, ਭਾਜੀ ਨੂੰ ਤੁਸੀਂ ਮਿਲੋ ਇੱਕ ਵਾਰ ਜ਼ਰੂਰ।
ਠੀਕ ਹੈ, ਠੀਕ ਹੈ, ਠੀਕ ਹੈ ਨਾ।
ਹਾਂਜੀ।
ਚਲੋ ਬਾਕੀ ਆਹ ਦੇਖ ਲਓ ਭਾਈ ਜੀ ਬੱਚਾ, ਠੀਕ ਹੈ ਨਾ, ਇਹ ਬਾਈ ਜੀ ਨੂੰ ਬਾਏ ਕਰ ਦਿੱਤਾ ਆ ਤੇ ਆਪਣੀ ਡਿਲੀਵਰੀ ਅਸੀਂ ਖਰੜ ਕਰ ਦਿੱਤੀ ਹੈ। ਓਕੇ ਭਾਜੀ, ਓਕੇ, thank you ਜੀ।
ਓਕੇ ਭਾਜੀ।
ਹਾਂਜੀ ਬਾਈ ਜੀ, ਤੁਹਾਨੂੰ ਦੱਸਿਆ ਹੀ ਸੀਗਾ ਵੀ ਨਾ ਅੱਜ ਖਰੜ ਡਿਲੀਵਰੀ ਦੇਣ ਆਏ ਸੀਗੇ ਤੇ ਹੁਣ ਰਾਸਤੇ ਲੱਗੀ ਸੀ ਭੁੱਖ ਜੀ, ਅਸੀਂ ਰੁਕੇ ਸੀਗੇ ਭੂਰੇ ਢਾਬੇ ਤੇ। ਬਾਕੀ ਇੱਥੇ ਦਾ ਖਾਣਾ ਬਹੁਤ ਟੇਸਟੀ ਹੁੰਦਾ ਆ ਤੇ ਅਸੀਂ ਹੁਣ ਖਾਧਾ ਆ ਤੇ ਰੇਟ ਵੀ ਬਿਲਕੁਲ ਸਹੀ ਹੁੰਦੇ ਨੇਗੇ, ਠੀਕ ਹੈ ਨਾ। ਤਾਂ ਚਲੋ ਹੋਰ ਸਾਡੀ ਵੀਡੀਓ 'ਚ, ਠੀਕ ਹੈ ਨਾ, ਕੋਈ ਡੌਗ ਬਾਰੇ ਜਾਂ ਕੋਈ ਹੋਰ ਚੀਜ਼ ਬਾਰੇ ਪੁੱਛਣਾ ਹੋਵੇ, ਠੀਕ ਹੈ ਨਾ, ਤਾਂ ਸਾਨੂੰ ਪੁੱਛ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਠੀਕ ਹੈ। ਤੇ ਜੇ ਨਵੇਂ ਆਏ ਹੋ ਆਪਣੇ ਪੇਜ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ। ਮੇਰਾ ਚੈਨਲ ਹੈਗਾ RK59 kennel ਤੇ ਸਰਬੀ ਦਾ ਹੈਗਾ ਮਨਰਾਜ ਬੁਲਜ ਕੈਨਲ, ਠੀਕ ਹੈ ਨਾ। ਉਹ ਤੇ american bully ਦੀ ਹੁੰਦੀਆਂ ਨੇ ਅਪਡੇਟ ਤੇ ਮੇਰੇ ਵਾਲੇ ਤੇ ਆਲ ਵੀਡੀਓ ਹੁੰਦੀਆਂ, ਤੁਹਾਨੂੰ ਪਤਾ ਹੀ ਹੈ dog show ਦੀਆਂ। ਓਕੇ।